ਸ਼ਹਿਰ ਦੇ ਮਸ਼ਹੂਰ KMAX ਹਸਪਤਾਲ ਨੂੰ ਹੁਣ ਨਵੇਂ ਨਾਮ ਅਤੇ ਪ੍ਰਬੰਧਨ ਨਾਲ ਜਾਣਿਆ ਜਾਵੇਗਾ। KMAX ਹਸਪਤਾਲ ਦਾ ਟੇਕ ਓਵਰ ਸ਼ੂਰ ਹਸਪਤਾਲ ਵੱਲੋਂ ਪੂਰੀ ਤਰ੍ਹਾਂ ਕਾਨੂੰਨੀ ਅਤੇ ਵਿਧੀਵਤ ਤਰੀਕੇ ਨਾਲ ਕਰ ਲਿਆ ਗਿਆ ਹੈ। ਹੁਣ ਇਹ ਹਸਪਤਾਲ KMAX ਸ਼ੂਰ Medicity ਦੇ ਨਾਮ ਨਾਲ ਜਾਣਿਆ ਜਾਵੇਗਾ। 25 ਜੁਲਾਈ ਨੂੰ ਸਵੇਰੇ ਵਿਧੀਵਤ ਹਵਨ ਯੱਗ ਹੋਇਆ। Chairman JP ਸ਼ੂਰ, ਮੈਨੇਜਿੰਗ ਡਾਇਰੈਕਟਰ ਡਾਕਟਰ ਸੂਰਜ ਸ਼ੂਰ, ਗਾਇਨੋਕੋਲੋਜਿਸਟ ਡਾਕਟਰ ਗਾਇਤਰੀ ਸ਼ੂਰ, ਡਾਕਟਰ ਹਰਸ਼ ਦੱਤਾ ਅਤੇ ਹਸਪਤਾਲ ਦੇ ਹੋਰ ਮਾਹਿਰ ਡਾਕਟਰਾਂ ਨੇ ਹਵਨ ਯੱਗ ਵਿੱਚ ਆਹੂਤੀਆਂ ਪਾਈਆਂ। ਜਾਣਕਾਰੀ ਦਿੰਦਿਆਂ ਡਾਕਟਰ ਹਰਸ਼ ਦੱਤਾ ਅਤੇ ਮੈਨੇਜਿੰਗ ਡਾਇਰੈਕਟਰ ਡਾਕਟਰ ਸੂਰਜ ਸ਼ੂਰ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਕਿ ਸ਼ੂਰ ਹਸਪਤਾਲ ਵੱਲੋਂ ਹੁਣ ਸਿਵਲ ਲਾਈਨ ਦੇ ਏਰੀਆ ਦੇ ਲੋਕਾਂ ਨੂੰ ਵੀ ਸਹੂਲਤਾਂ ਦਿੱਤੀਆਂ ਜਾਣਗੀਆਂ। ਸ਼ੂਰ ਹਸਪਤਾਲ ਪ੍ਰਬੰਧਨ ਨੇ ਇਸ ਹਸਪਤਾਲ ਨੂੰ ਕ੍ਰਿਟੀਕਲ ਕੇਅਰ, ਨਿਊਰੋ, ਸਪਾਈਨ ਅਤੇ ਟਰਾਮਾ ਦੇ ਖੇਤਰ ਵਿੱਚ ਇੱਕ ਅਗੇਵਾਂ ਮੈਡੀਕਲ ਸੈਂਟਰ ਬਣਾਉਣ ਦੀ ਯੋਜਨਾ ਬਣਾਈ ਹੈ। ਸ਼ੂਰ ਹਸਪਤਾਲ ਦੇ ਡਾਕਟਰ ਸੂਰਜ ਸ਼ੂਰ ਨੇ ਕਿਹਾ ਕਿ ਉਹ ਆਧੁਨਿਕ ਸਹੂਲਤਾਂ, ਤਜਰਬੇਕਾਰ ਮੈਡੀਕਲ ਟੀਮ ਅਤੇ ਉੱਨਤ ਟੈਕਨੋਲੋਜੀ ਰਾਹੀਂ ਮਰੀਜ਼ਾਂ ਨੂੰ ਸ੍ਰੇਸ਼ਟ ਇਲਾਜ ਦੇਣ ਲਈ ਵਚਨਬੱਧ ਹਨ। ਇਸ ਮੌਕੇ ਸ਼ਹਿਰ ਦੀਆਂ ਕਈ ਪ੍ਰਮੁੱਖ ਸ਼ਖਸੀਅਤਾਂ ਪੁੱਜੀਆਂ ਅਤੇ ਉਹਨਾਂ ਹਸਪਤਾਲ ਦੇ ਪ੍ਰਬੰਧਕਾਂ ਨੂੰ ਵਧਾਈ ਦਿੱਤੀ।
ਸੋ ਸਾਡੇ ਕੋਲ ਇੱਥੇ ਇੱਕ ਵਿੰਗ ਚਾਈਲਡ ਡਿਵੈਲਪਮੈਂਟ ਸੈਂਟਰ ਦਾ ਹੈ, ਜਿਹਦੇ ਵਿੱਚ ਕਿ ਅਸੀਂ ਔਟਿਸਟਿਕ ਬੱਚੇ ਹੋ ਗਏ, ADHD, ADD ਜਾਂ ਜਿਹਨਾਂ ਨੂੰ ਸਪੀਚ ਜਾਂ ਨਿਊਰੋਮਸਕੂਲਰ ਡਿਸਆਰਡਰਸ ਨੇ, ਚੱਲ ਨਹੀਂ ਸਕਦੇ ਚੰਗੀ ਤਰ੍ਹਾਂ, ਜਾਂ ਹੋਰ ਕੋਈ ਜਮਾਂਦਰੂ ਪ੍ਰੋਬਲਮ ਹੁੰਦੀਆਂ ਨੇ ਦਿਮਾਗੀ ਜਾਂ ਬਾਕੀ ਸਰੀਰਕ, ਉਹਨਾਂ ਦਾ ਸੈਂਟਰ ਹੈ ਥੈਰੇਪੀਜ਼ ਦੇਣ ਦੇ ਲਈ। ਉਹ ਇੱਕ ਵਿੰਗ ਸ਼ੁਰੂ ਕੀਤਾ, ਉਹ ਬਹੁਤ ਅੱਛਾ ਉਹਦੇ ਰਿਸਪੌਂਸ ਸਾਨੂੰ ਆਇਆ। ਉਸ ਤੋਂ ਬਾਅਦ ਨਾਲ ਇੱਕ ਸਾਡਾ ਵਿੰਗ ਹੈ KMAX ਕਡਲਸ, ਜਿਹਦੇ ਵਿੱਚ ਕਿ ਅਸੀਂ ਵੂਮਨ ਐਂਡ ਚਾਈਲਡ ਸੈਂਟਰ ਜਿਹੜਾ ਹੈ, ਉਹਦੇ ਵਿੱਚ ਜਿਹੜੇ ਪ੍ਰੀਮੈਚੁਰ ਬੱਚੇ ਹੁੰਦੇ ਨੇ ਅਤੇ ਜਾਂ ਹੋਰ ਜੇ ਬੱਚੇ ਜਿਹੜੇ ਕਿ ਕ੍ਰਿਟੀਕਲੀ ਇਲ ਹੁੰਦੇ ਨੇ, ਉਹਨਾਂ ਦਾ ICU ਵਗੈਰਾ ਹੈ ਸਾਡੇ ਕੋਲ, ਹਾਈ ਰਿਸਕ ਪ੍ਰੈਗਨੈਂਸੀ, ਫਿਰ ਪੀਡੀਆਟ੍ਰਿਕ ਨਿਊਰੋਲੋਜੀ, ਜਿਹੜੇ ਕਿ ਬੱਚਿਆਂ ਦੀਆਂ ਦਿਮਾਗੀ ਬਿਮਾਰੀਆਂ ਨੇ, ਉਹਨਾਂ ਦਾ ਇਲਾਜ ਦੇ ਲਈ ਉਹ ਕਰਦੇ ਪਏ ਹਾਂ। ਸੋ ਉਹ ਦੋ ਵਿੰਗ ਜਿਹੜੇ ਸੀਗੇ, ਉਹ ਕਾਫੀ ਸਟੈਬਲਿਸ਼ ਅਸੀਂ ਕਰ ਚੁੱਕੇ ਹਾਂ। ਸੋ ਤੀਸਰਾ ਵਿੰਗ ਥੋੜ੍ਹਾ ਵੀਕ ਚੱਲਦਾ ਪਿਆ ਸੀਗਾ, ਸੋ ਉਹਨੂੰ ਅਸੀਂ ਹੋਰ ਵੀ ਅਗਾਂਹ ਵਧਾਉਣਾ ਚਾਹੁੰਦੇ ਸੀਗੇ। ਸਾਡਾ ਇੱਕ ਸਲੋਗਨ ਹੈ ਨੈਕਸਟ ਲੈਵਲ ਕੇਅਰ। ਸੋ ਉਸ ਨੈਕਸਟ ਲੈਵਲ ਕੇਅਰ ਦੇ ਅਕੋਰਡਿੰਗ ਅਸੀਂ ਹੋਰ ਜਿਹੜਾ ਬਾਕੀ ਦੇ ਵਿੰਗ ਸੀਗਾ, ਉਹਨੂੰ ਤਿਆਰ ਕਰਨਾ ਸੀਗਾ। ਸੋ ਉਸ ਦੇ ਬਾਰੇ ਫਿਰ ਮੇਰੀ ਮੁਲਾਕਾਤ ਹੋਈ ਡਾਕਟਰ ਸ਼ੂਰ ਦੇ ਨਾਲ। ਸੋ ਇਹਨਾਂ ਦੇ ਵਿਜ਼ਨ ਜਿਹੜੇ ਸੀਗੇ, ਕੁਛ ਮੇਲ ਖਾਂਦੇ ਸੀਗੇ ਸਾਡੇ ਨਾਲ, ਇਹ ਵੀ ਐਂਥੂਸੀਆਸਟਿਕ ਸੀਗੇ। ਸੋ ਅਸੀਂ ਫਿਰ ਜਿਹੜਾ ਸੀਗਾ ਸੋਚਿਆ ਵੀ ਕਿਉਂ ਨਾ ਉਹ ਜਿਹੜਾ ਵਿੰਗ ਜਿਹੜਾ ਹੈ, ਉਹ ਇਹਨਾਂ ਦੀ ਸਪੋਰਟ ਦੇ ਨਾਲ, ਕੋਲੈਬੋਰੇਸ਼ਨ ਦੇ ਨਾਲ ਉਹਨੂੰ ਅਗਾਂਹ ਵਧਾਇਆ ਜਾਵੇ। ਸੋ ਅਸੀਂ ਉਸ ਵਿੰਗ ਨੂੰ ਨਾਮ ਦਿੱਤਾ ਹੈ KMAX ਸ਼ੂਰ Medicity.
ਮੇਰੀ ਇੱਕ ਵਿਜ਼ਨ ਸੀਗੀ, ਅਸੀਂ ਸਿਟੀ ਏਰੀਆ ਤੋਂ ਬਾਹਰ ਇੱਕ ਸੈਂਟਰ ਸ਼ੁਰੂ ਕਰੀਏ, ਤੇ he is my friend. ਇਹਨਾਂ ਨੇ ਮੈਨੂੰ ਜਦੋਂ ਮੈਨੂੰ ਮਿਲੇ, ਇਹਨਾਂ ਦੀ ਫੈਮਿਲੀ ਵੀ ਮੈਨੂੰ ਬੜੀ ਅੱਛੀ ਤਰ੍ਹਾਂ ਜਾਣਦੀ ਹੈ। ਉਹਨਾਂ ਨੇ ਜਦੋਂ ਦੇਖਿਆ ਕਿ ਸ਼ੂਰ ਹਸਪੀਟਲ ਜਿਹੜੀ ਅਸੀਂ ਫੈਸਿਲਿਟੀ ਦੇ ਰਹੇ ਹਾਂ, they are up to marks and American standards ਦੀ, ਜਿਸ ਤਰ੍ਹਾਂ ਇੱਥੇ ਵੀ ਅਮਰੀਕਨ ਸਟੈਂਡਰਡ ਤੋਂ ਹੀ ਡਾਕਟਰ ਸਾਹਿਬ ਨੂੰ ਇਲਾਜ ਨੂੰ ਕਰ ਰਹੇ ਆ, ਜਿੰਨੇ ਵੀ ਸਟੈਂਡਰਡਸ ਉੱਥੋਂ ਲੈ ਕੇ ਆਉਂਦੇ ਆ, ਜੋ ਆਪਾਂ ਇੰਡੀਆ 'ਚ ਨਹੀਂ ਕਰ ਪਾਉਂਦੇ, ਉਹ ਚੀਜ਼ਾਂ ਇੱਥੇ ਵੀ ਅਵੇਲੇਬਲ ਹੈ। ਜਿਸ ਤਰ੍ਹਾਂ ਉੱਥੋਂ ਦੀਆਂ ਅਮਰੀਕਾ ਤੋਂ ਕੋਈ ਡਾਕਟਰ ਦੀ ਕਾਨਫਰੰਸ ਵੀ ਹੈ, ਔਨਲਾਈਨ ਕਰਦੇ ਆ। ICU 'ਚ ਕੋਈ ਪੇਸ਼ੈਂਟ ਹੈ, ਉਹਨਾਂ ਨਾਲ ਵੀ ਡਿਸਕਸ਼ਨਸ ਕਰ ਕਰਕੇ ਪੇਸ਼ੈਂਟ ਕਈ ਇਹਨਾਂ ਨੇ ਛੋਟੇ ਛੋਟੇ ਬੱਚੇ ਵੀ ਔਰ ਜ਼ੀਰੋ ਡੈਥ ਰੇਟ, I think so.
ਸਾਡਾ ਸੋ ਫਾਰ ਮੋਰਟੈਲਿਟੀ ਰੇਟ 0% ਹੈ ਜੀ।
0% ਮੋਰਟੈਲਿਟੀ ਰੇਟ ਹੈ।
ਇਨਬੋਰਨ ਜਿਹੜੇ ਨੇ ਬੱਚੇ ਨੇ, ਜਿਹੜੇ ਇੱਥੇ ਸਾਡੇ ਬੱਚੇ ਪੈਦਾ ਹੋਏ ਨੇ ਪ੍ਰੀਮੈਚੁਰ, ਸਾਰੇ ਸਾਰੇ ਜਿਹੜੇ ਨੇ, ਕੋਈ ਮੋਰਟੈਲਿਟੀ ਨਹੀਂ ਹੈ ਕੋਈ। ਸਾਡੀ ਕੰਪਲਿਕੇਸ਼ਨ ਰੇਟ ਵੀ 0% ਹੈ ਸੋ ਫਾਰ।
ਯਾ, ਔਰ ਇਸਾਂ ਦੀ ਜਿਹੜੀ ਸੋਚ ਦੇ ਨਾਲ ਡਾਕਟਰ ਸਾਹਿਬ ਨੇ ਦੇਖਿਆ, ਜਦੋਂ ਸ਼ੂਰ ਹਸਪੀਟਲ ਦੇਖਿਆ, he has seen ਕਿ ਸਾਡੀ ਕੇਅਰ ਵੀ ਉਸ ਲੈਵਲ ਨੂੰ ਮੈਚ ਕਰਦੀ ਹੈ, ਤੇ ਫਿਰ ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ ਅਲੱਗ ਵਿੰਗ ਇੱਕ ਸ਼ੁਰੂ ਕਰੀਏ, ਜਿਸ 'ਚ ਅਸੀਂ ਅਡਲਟ ਮੈਡੀਸਿਨ, ਜਿਸ 'ਚ ਸਾਰੇ ਬਾਕੀ ਡਿਪਾਰਟਮੈਂਟਸ ਪੀਡੀਆ ਐਂਡ ਗਾਇਨੀ ਤੋਂ ਇਲਾਵਾ ਅਸੀਂ ਸ਼ੁਰੂ ਕਰੀਏ। ਤੇ ਮੈਨੂੰ ਸਰ ਦੀ ਸੋਚ ਬੜੀ ਅੱਛੀ ਲੱਗੀ ਔਰ ਅਸੀਂ ਇਹਨਾਂ ਨਾਲ ਮਿਲ ਕੇ KMAXX–SHOOR Medicity ਅਸੀਂ ਇੱਥੇ ਬਣਾਇਆ ਸੈਂਟਰ।